ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਜੀਕੇ ਦੀ ਕਲਾਸ ਨੰਬਰ ਪੰਜ ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੰਜਾਬ ਦੇ ਜੀਓਗ੍ਰਾਫੀ ਬਾਰੇ ਆਪਾਂ ਸਾਰੀ ਕੰਪਲੀਟ ਇਨਫੋਰਮੇਸ਼ਨ ਆਪਾਂ ਲੈਣੀ ਆ। ਤੇ ਇਸ ਤੋਂ ਪਹਿਲਾਂ ਆਪਾਂ ਪੰਜਾਬ ਜੀਕੇ ਦੀਆਂ ਚਾਰ ਕਲਾਸਾਂ ਕਰ ਚੁੱਕੇ ਹਾਂ, ਤੇ ਜਿਨ੍ਹਾਂ ਨੇ ਉਹ ਕਲਾਸਾਂ ਨਹੀਂ ਦੇਖੀਆਂ, ਪਹਿਲਾਂ ਜਾ ਕੇ ਤੁਸੀਂ ਉਹ ਕਲਾਸਾਂ ਦੇਖ ਲਿਓ। ਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਕਰ ਲਿਓ SUBSCRIBE ਤੇ ਬੈਲ ਆਈਕਨ ਕਰ ਲਿਓ ਪ੍ਰੈਸ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਸਕੇ। ਤੇ ਜਿਹੜੇ ਵੀ ਬੱਚੇ ਹੁਣ ਤੋਂ ਮਤਲਬ ਕਿ ਤਿਆਰੀ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਲਈ ਆਪਾਂ ਜਿਹੜਾ ਹੈਗਾ ਚਾਰ ਮਹੀਨੇ ਦਾ ਟਾਰਗੇਟ ਮੰਨ ਕੇ ਚੱਲ ਰਹੇ ਹਾਂ ਕਿ ਚਾਰ ਮਹੀਨੇ 'ਚ ਆਪਾਂ ਸਿਲੇਬਸ ਕੰਪਲੀਟ ਕਰਵਾ ਕੇ ਫਿਰ ਆਪਾਂ ਆਪਣੀ ਰਿਵੀਜ਼ਨ ਸਟਾਰਟ ਕਰ ਦਈਏ, ਠੀਕ ਹੈ। ਅਤੇ ਇੱਕ ਹੋਰ ਜਾਣਕਾਰੀ ਕਿ ਆਪਾਂ ਆਪਣੇ ਚੈਨਲ 'ਤੇ ਮੈਥ ਅਤੇ ਪੰਜਾਬ ਜੀਕੇ ਸਟਾਰਟ ਕਰ ਰੱਖੀ ਹੈ, ਅਤੇ ਮੈਥ ਦਾ ਆਪਣੇ ਸਿੰਪਲੀਫਿਕੇਸ਼ਨ ਟੋਪਿਕ ਕੰਪਲੀਟ ਕਰ ਲਿਆ, ਅਤੇ ਹੁਣ ਆਪਾਂ ਰੇਸ਼ੋ ਦੀ ਕਲਾਸ ਨੰਬਰ ਆਪਾਂ ਮਤਲਬ ਕਿ ਇੱਕ ਵਨ ਇੱਕ ਇੱਕ ਕਲਾਸ ਕਰ ਚੁੱਕੇ ਹਾਂ, ਅਤੇ ਦੂਜੀ ਕਲਾਸ ਆਪਾਂ ਅੱਜ ਆਪਣੀ ਕਰ ਲੈਣੀ ਆ, ਅਤੇ ਦੁਪਹਿਰ ਨੂੰ ਬਾਰਾਂ ਵਜੇ ਨੂੰ ਕਲਾਸ ਅਪਲੋਡ ਹੋ ਜੂ। ਅਤੇ ਜੇਕਰ ਕਿਸੇ ਨੂੰ ਆਪਣੀ ਇਹਨਾਂ ਕਲਾਸਿਸ ਦੀ ਪੀ ਡੀ ਐਫ ਚਾਹੀਦੀ ਆ ਜਾਂ ਕੁਛ ਵੀ ਕਿਸੇ ਨੂੰ ਡਾਊਟ ਆ, ਤਾਂ ਉਹ ਆਪਣੇ ਟੈਲੀਗ੍ਰਾਮ ਚੈਨਲ ਦਾ ਲਿੰਕ ਦਿੱਤਾ ਹੋਇਆ ਡਿਸਕ੍ਰਿਪਸ਼ਨ 'ਚ, ਉਹਨੂੰ ਕਰ ਲਿਓ ਜੁਆਇਨ, ਅਤੇ ਜਾਂ ਤੁਸੀਂ ਆਪਣੇ ਡਾਊਟ ਨੇ ਜਿਹੜੇ ਕਮੈਂਟ ਕਰ ਸਕਦੇ ਹੋ, ਤਾਂ ਜੋ ਮੈਂ ਤੁਹਾਡਾ ਆਨਸਰ ਦੇ ਸਕਾਂ। ਅਤੇ ਚਲੋ ਹੁਣ ਆਪਾਂ ਆਪਣੀ ਸਟਾਰਟ ਕਲਾਸ ਕਲਾਸ ਜਿਹੜੀ ਸਟਾਰਟ ਕਰਦੇ ਹਾਂ, Geography of Punjab. ਵੈਸੇ ਇਹ ਕਲਾਸ ਵੱਡੀ ਸੀ, ਤਾਂ ਕਰਕੇ ਮੈਂ ਦੋ ਪਾਰਟਾਂ 'ਚ ਇਸ ਕਲਾਸ ਨੂੰ ਕਰੂੰਗਾ। ਇੱਕ ਅੱਜ ਜੋ ਹੈ ਪਹਿਲਾ ਪਾਰਟ, ਅਤੇ ਆਪਾਂ ਕੱਲ੍ਹ ਨੂੰ ਜਿਹੜਾ ਦੂਜਾ ਪਾਰਟ ਇਹਦਾ ਅਪਲੋਡ ਕਰ ਦਾਂਗੇ। ਪਹਿਲਾਂ ਆਪਾਂ ਮਤਲਬ ਕਲਾਸ ਛੋਟੀ ਰੱਖਾਂਗੇ, ਕਿਉਂਕਿ ਇਹ 'ਚ ਟਰਮਾਂ ਬਹੁਤ ਸੀ ਜਿਹੜੀਆਂ ਤੁਹਾਨੂੰ ਯਾਦ ਕਰਨੀਆਂ ਮਤਲਬ ਕਿ ਸੌਖੀਆਂ ਰਹਿਣਗੀਆਂ, ਠੀਕ ਆ। ਅਤੇ ਹੁਣ ਆਪਾਂ ਸਟਾਰਟ ਕਰ ਦਈਏ। ਪਹਿਲਾਂ ਪੰਜਾਬ ਦੀ ਲੋਕੇਸ਼ਨ ਦੀ ਗੱਲ ਕਰ ਰਹੇ ਹਾਂ ਕਿ ਪੰਜਾਬ ਤੋਂ ਇੰਡੀਆ ਦੇ ਵਿੱਚ ਪੰਜਾਬ ਮਤਲਬ ਕਿ ਕਿੱਥੇ ਹੈ, ਠੀਕ ਆ। ਹੁਣ ਮੈਂ ਚਲੋ ਤੁਹਾਨੂੰ ਇੰਡੀਆ ਦਾ ਮੈਪ ਆਪਾਂ ਇੱਕ ਵਾਰ ਡਰਾ ਕਰ ਲੈਂਦੇ ਹਾਂ ਰਫ ਜਿਹਾ। Punjab located on the northern western part of the India. ਵੀ ਪੰਜਾਬ ਆ ਜਿਹੜਾ ਭਾਰਤ ਦੇ ਉੱਤਰੀ ਪੱਛਮੀ ਹਿੱਸੇ ਵਿੱਚ ਆ। ਉੱਤਰੀ ਪੱਛਮੀ ਭਾਰਤ ਦਾ ਕਿਹੜਾ ਹੋ ਗਿਆ? ਆਹ ਚੀਜ਼ ਤਾਂ ਹੋ ਗਈ ਨਾਰਥ, ਠੀਕ ਹੈ, ਅਤੇ ਇੱਧਰ ਆ ਗਿਆ ਸਾਊਥ ਵੈਸਟ, ਸੌਰੀ ਆ ਗਿਆ ਵੈਸਟ। ਪੰਜਾਬ ਮਤਲਬ ਆਹ ਹਿੱਸੇ 'ਚ ਹੈ, ਨਾਰਦਰਨ ਵੈਸਟਰਨ ਪਾਰਟ ਦੇ ਹਿੱਸੇ 'ਚ ਹੈ, ਠੀਕ ਹੈ। ਇਹ ਪੰਜਾਬ ਦੀ ਲੋਕੇਸ਼ਨ ਆ ਭਾਰਤ ਦੇ ਸੰਦਰਭ ਵਿੱਚ। Then ਆ ਗਿਆ ਲੈਟੀਟਿਊਡ ਆਫ ਪੰਜਾਬ ਅਤੇ ਇੱਕ ਆ ਗਿਆ ਲੌਂਗੀਟਿਊਡ ਆਫ ਪੰਜਾਬ। ਇਹ ਹੁਣ ਜਿਹੜੇ ਬੱਚੇ ਨੂੰ ਨਹੀਂ ਪਤਾ, ਇਹ ਮੈਂ ਤੁਹਾਨੂੰ ਸਮਝਾ ਦਿੰਦਾ। ਤੁਸੀਂ ਸਾਰਿਆਂ ਨੇ ਸਕੂਲਾਂ 'ਚ ਗਲੋਬ ਦੇਖਿਆ ਹੋਊ, ਗਲੋਬ ਪਿਆ ਹੁੰਦਾ ਨਾ ਗੋਲ ਗੋਲ ਮੇਜ਼ ਜਿਹੜਾ ਹੈਗਾ ਟੇਬਲ 'ਤੇ, ਅਤੇ ਉਹਨੂੰ ਆਪਾਂ ਘੁਮਾ ਵੀ ਸਕਦੇ ਸੀ। ਉਹ 'ਚ ਕੁਛ ਲਾਈਨਾਂ ਹੁੰਦੀਆਂ ਨੇ, ਇੱਕ ਤਾਂ ਉਹ 'ਚ ਇਸ ਤਰੀਕੇ ਦੀਆਂ ਲਾਈਨਾਂ ਛਪੀਆਂ ਹੁੰਦੀਆਂ ਨੇ, ਜੇ ਤੁਸੀਂ ਧਿਆਨ ਨਾਲ ਕਿਸੇ ਨੇ ਦੇਖਿਆ ਹੋਵੇ, ਠੀਕ ਹੈ। ਅਤੇ ਆਪਣੀ ਸੈਂਟਰ ਵਾਲੀ ਲਾਈਨ ਆ ਗਈ। ਇੱਕ ਤਾਂ ਉਹ 'ਚ ਇਸ ਤਰੀਕੇ ਦੀਆਂ ਲਾਈਨਾਂ ਛਪੀਆਂ ਹੁੰਦੀਆਂ ਨੇ, ਇੱਕ ਉਹ 'ਚ ਛਪੀਆਂ ਹੁੰਦੀਆਂ ਨੇ ਇਸ ਤਰੀਕੇ ਦੀਆਂ ਲਾਈਨਾਂ, ਠੀਕ ਹੈ। ਅਤੇ ਜਿਹੜੀ ਆਪਣੀ ਸੈਂਟਰ ਵਾਲੀ ਲਾਈਨ ਆ ਗਈ ਨਾ, ਇਹਨੂੰ ਕਹਿੰਦੇ ਨੇ ਇਕੁਏਟਰ। ਇਹ ਜ਼ੀਰੋ ਡਿਗਰੀ 'ਤੇ ਹੁੰਦੀ ਆ। ਅਤੇ ਜਿਹੜੀ ਉੱਪਰ ਹੁੰਦੀ ਹੈ, ਜਿਹੜੀ ਉੱਪਰ ਤੁਸੀਂ ਪੜ੍ਹਿਆ ਉਹ ਕਰਕ ਰੇਖਾ, ਮਕਰ ਰੇਖਾ, ਇਹ ਉਹ ਚੀਜ਼ ਹੁੰਦੀ ਹੈ। ਇਹ ਹੁੰਦੀ ਟ੍ਰੋਪਿਕ ਆਫ ਕੈਂਸਰ, ਹਾਂ ਸ਼ਾਇਦ ਹਾਂ, ਉੱਪਰਲੀ ਲਾਈਨ ਹੁੰਦੀ ਹੈ ਜਿਹੜੀ ਆਪਣੀ, ਉਹ ਹੁੰਦੀ ਹੈ ਟ੍ਰੋਪਿਕ ਆਫ ਕੈਂਸਰ, ਅਤੇ ਨੀਚੇ ਵਾਲੀ ਲਾਈਨ ਹੁੰਦੀ ਹੈ ਜਿਹੜੀ ਆਪਣੀ ਇਕੁਏਟਰ ਤੋਂ, ਉਹ ਹੁੰਦੀ ਹੈ ਟ੍ਰੋਪਿਕ ਆਫ ਕੈਪਰੀਕੋਨ, ਠੀਕ ਹੈ। ਅਤੇ ਇਹ ਸਾਢੇ ਤੇਈ ਡਿਗਰੀ 'ਤੇ ਹੁੰਦੀਆਂ ਨੇ ਇਹ।
ਤੇ ਇਹ ਜ਼ੀਰੋ ਡਿਗਰੀ ਤੇ ਆ ਵੀ ਸਾਡੇ ਤੇਈ ਡਿਗਰੀ ਤੇ ਹੁੰਦੀ ਆ। ਤੇ ਜਿਹੜੀਆਂ ਮੰਨ ਲਓ ਕਿ ਲੇਟੀਆਂ ਹੋਈਆਂ ਲਾਈਨਾਂ ਨੇ ਨਾ, ਇਹਨਾਂ ਨੂੰ ਤਾਂ ਕਹਿੰਦੇ ਆ ਲੈਟੀਟਿਊਡ ਆ। ਬਸ ਇਹਨੂੰ ਯਾਦ ਕਰਨ ਦੀ ਇਹੀ ਟ੍ਰਿਕ ਆ, ਲੇਟੀਆਂ ਹੋਈਆਂ ਲਾਈਨਾਂ ਨੂੰ ਕਹਿੰਦੇ ਹੈਗੇ ਲੈਟੀਟਿਊਡ ਤੇ ਜਿਹੜੀਆਂ ਲੰਮੀਆਂ ਖੜਵੀਆਂ ਲਾਈਨਾਂ ਨੇ ਇਹਨਾਂ ਨੂੰ ਕਹਿੰਦੇ ਆ ਲੌਂਗੀਟਿਊਡ, ਠੀਕ ਹੈ। ਤੇ ਇਹੀ ਕੁਐਸਚਨ ਜਿਹੜਾ ਪੰਜਾਬ patwari ਦੇ ਦੋ ਹਜ਼ਾਰ ਤੇਈ ਦੇ ਪੇਪਰ 'ਚ ਆਇਆ ਸੀਗਾ ਕਿ ਪੰਜਾਬ ਦਾ ਲੈਟੀਟਿਊਡ ਕਿੰਨਾ, ਤਾਂ ਇਹ ਤੁਸੀਂ ਯਾਦ ਰੱਖਿਓ ਉਨੱਤੀ ਡਿਗਰੀ ਤੀਹ ਮਿੰਟ ਨਾਰਥ। ਜਿਹੜੀ ਆਹ ਜ਼ੀਰੋ ਜੀ ਦਿਖ ਰਹੀ ਹੈ ਤੁਹਾਨੂੰ, ਇਹ ਹੁੰਦੀ ਹੈ ਡਿਗਰੀ, ਤੇ ਜਿਹੜਾ ਆਹ ਤੁਹਾਨੂੰ ਡੰਡੀ ਜਿਹੀ ਦਿਖ ਰਹੀ ਨੇ ਛੋਟੀ ਜਿਹੀ ਕੋਮੇ ਵਰਗੀ, ਇਹ ਇਹਨੂੰ ਕਹਿੰਦੇ ਨੇ ਮਿੰਟ, ਠੀਕ ਹੈ। ਉਨੱਤੀ ਡਿਗਰੀ ਤੀਹ ਮਿੰਟ ਨਾਰਥ ਟੂ ਬੱਤੀ ਡਿਗਰੀ ਬੱਤੀ ਮਿੰਟ ਨਾਰਥ, ਠੀਕ ਹੈ। ਤੇ ਮੈਂ ਤੁਹਾਨੂੰ ਹੁਣ ਨਾਰਥ ਦਾ ਕਨਸੈਪਟ ਵੀ ਸਮਝਾਉਣਾ। ਜਿਹੜੀ ਆਪਣੀ ਇਕੁਏਟਰ ਹੈ ਇਹ ਹੈ ਜ਼ੀਰੋ ਡਿਗਰੀ ਤੇ, ਜ਼ੀਰੋ ਡਿਗਰੀ ਤੇ ਜਿਹੜਾ ਉੱਪਰਲਾ ਹਿੱਸਾ ਇਹ ਹੈਗਾ ਨਾਰਥ ਦਾ, ਤੇ ਜ਼ੀਰੋ ਡਿਗਰੀ ਤੇ ਜਿਹੜਾ ਥੱਲੇ ਵਾਲਾ ਹਿੱਸਾ ਇਹ ਹੈਗਾ ਆਪਣਾ ਸਾਊਥ ਦਾ, ਠੀਕ ਹੈ। ਤੇ ਆਪਣਾ ਜਿਹੜਾ ਮਤਲਬ ਕਿ ਭਾਰਤ ਹੈ ਉਹ ਆਪਣਾ ਇਕੁਏਟਰ ਤੋਂ ਉੱਤੇ ਨਾਰਥ ਵਾਲੇ ਹਿੱਸੇ 'ਚ ਆ, ਤਾਂ ਕਰਕੇ ਫਿਰ ਪੰਜਾਬ ਵੀ ਨਾਰਥ ਵਾਲੇ ਹਿੱਸੇ 'ਚ ਹੋਊਗਾ, ਤਾਂ ਇਸ ਲਈ ਜਿਹੜਾ ਹੈਗਾ ਮਤਲਬ ਕਿ ਇਸ ਨੂੰ ਨਾਰਥ ਨਾਲ ਜੋੜਿਆ ਹੋਇਆ। ਤੇ then ਆ ਗਿਆ latitude of Punjab, longitude of Punjab. Longitude of Punjab ਕਿੰਨਾ? ਤਿਹੱਤਰ ਡਿਗਰੀ ਪਚਵੰਜਾ ਮਿੰਟ ਈਸਟ ਟੂ ਛਿਹੱਤਰ ਡਿਗਰੀ ਪੰਜਾਹ ਮਿੰਟ ਈਸਟ। ਹੁਣ ਜਿਹੜਾ ਈਸਟ ਦਾ ਕਨਸੈਪਟ ਉਹ ਕੀ ਹੈ? ਜਿਹੜੀ ਆਪਣੀ ਭੂਗੋਲ 'ਚ ਮਤਲਬ ਜਿਹੜੀ ਸੈਂਟਰ ਦੀ ਲਾਈਨ ਆ, ਜਿਹੜੀ ਅਰਥ ਦੀ ਸੈਂਟਰ ਦੀ ਲਾਈਨ ਹੈ, ਉਸ ਤੋਂ ਇਸ ਵਾਲਾ ਸਾਈਡ ਆਈ ਈਸਟ ਤੇ ਇੱਧਰਲੀ ਸਾਈਡ ਆ ਗਈ ਆਪਣੇ ਕੋਲ ਜਿਹੜੀ ਹੈਗੀ ਹੈ ਵੈਸਟ, ਠੀਕ ਹੈ। ਤੇ ਮਤਲਬ ਕਿ ਫਿਰ ਆਪਣਾ ਜਿਹੜਾ ਭਾਰਤ ਹੈ ਉਹ ਈਸਟ ਤੇ ਨਾਰਥ ਦੇ ਹਿੱਸੇ 'ਚ ਹੈ ਧਰਤੀ ਦੇ ਵਿੱਚ ਵਿੱਚ ਇਸ ਇਸ ਥਾਂ 'ਤੇ ਜਿਹੜਾ ਆਪਣਾ ਭਾਰਤ, ਠੀਕ ਹੈ। ਤਾਂ ਕਰਕੇ ਜਿਹੜਾ ਹੈਗਾ ਆਪਾਂ ਨੂੰ ਇੱਥੇ ਨਾਰਥ ਤੇ ਈਸਟ ਜਿਹੜਾ ਹੈਗਾ ਆਪਾਂ ਇਹਨਾਂ ਨੂੰ ਮਤਲਬ ਕਿ ਦੱਸਿਆ ਹੋਇਆ, ਠੀਕ ਹੈ। ਤੇ then ਆ ਗਿਆ ਪੰਜਾਬ ਦਾ ਜਿਹੜਾ ਹੈਗਾ ਮਤਲਬ ਕਿ ਬਾਊਂਡਰੀ, ਬਾਊਂਡਰੀ ਤਾਂ ਨਹੀਂ ਕਹਿ ਸਕਦੇ ਆਪਾਂ ਵੀ ਪੰਜਾਬ ਦਾ ਡਿਸਟੈਂਸ ਕਿੰਨਾ ਆਪਸ ਦੇ ਵਿੱਚ ਵਿੱਚ ਅੰਦਰ ਦੇ ਜ਼ਿਲ੍ਹਿਆਂ ਦੇ ਵਿੱਚ ਵਿੱਚ, ਤੇ ਨਾਰਥ ਟੂ ਸਾਊਥ ਪੰਜਾਬ ਦਾ ਮਤਲਬ ਕਿ ਡਿਸਟੈਂਸ ਕਿੰਨਾ, ਉਹ ਹੁਣ ਤੁਸੀਂ ਕੰਪੇਅਰ ਕਰਕੇ ਚੱਲੋ ਪਠਾਨਕੋਟ ਦੇ ਸਿਰੇ ਤੋਂ ਲੈ ਕੇ ਮਾਨਸਾ ਦੇ ਸਿਰੇ ਤੱਕ, ਇਹ ਇਹ ਡਿਸਟੈਂਸ ਦੀ ਗੱਲ ਕਰ ਰਹੇ ਨੇ, ਠੀਕ ਹੈ। ਇਹ ਪੰਜਾਬ ਕਿੰਨਾ ਹੈ? ਇਹ ਪੰਜਾਬ ਹੈਗਾ ਤਿੰਨ ਸੌ ਪੈਂਤੀ ਕਿਲੋਮੀਟਰ ਡਿਸਟੈਂਸ ਹੈ ਪੰਜਾਬ ਦਾ, ਠੀਕ ਹੈ। ਤੇ ਜਿਹੜਾ ਹੈਗਾ ਫਿਰ ਆ ਗਿਆ ਆਪਣੇ ਕੋਲ ਈਸਟ ਟੂ ਵੈਸਟ, ਮਤਲਬ ਕਿ ਜਿਹੜਾ ਇਸ ਤਰੀਕੇ ਦਾ ਡਿਸਟੈਂਸ ਆ ਗਿਆ, ਇਹ ਕਿੰਨਾ ਆਪਣੇ ਕੋਲ? ਇਹ ਆ ਗਿਆ ਆਪਣੇ ਕੋਲ ਤਿੰਨ ਸੌ ਕਿਲੋਮੀਟਰ। ਇਹ ਚੀਜ਼ਾਂ ਤੁਸੀਂ ਆਪਣੇ ਨੋਟ ਕਰ ਲਿਓ ਤੇ ਲੌਂਗੀਟਿਊਡ ਤੇ ਲੈਟੀਟਿਊਡ ਵਾਲਾ ਪੁਆਇੰਟ ਤੁਸੀਂ ਮਤਲਬ ਕਿ ਇੰਪੋਰਟੈਂਟ ਮਾਰਕ ਕਰਕੇ ਰੱਖਣਾ, ਠੀਕ ਹੈ, ਇਹ ਦੋ ਪੁਆਇੰਟ। ਤੇ then ਆ ਗਿਆ ਐਵਰੇਜ ਰੇਨ ਆਫ ਪੰਜਾਬ, ਇਹ ਕਿੰਨੀ ਹੁੰਦੀ ਹੈ? ਇਹ ਕੁਐਸਚਨ ਆਇਆ ਸੀ ਪੰਜਾਬ ਪੁਲਿਸ ਦੋ ਹਜ਼ਾਰ ਤੇਈ ਚ ਆਇਆ ਹੋਇਆ, ਇਹ ਛੇ ਸੌ ਛਿਆਲੀ ਐਮ ਐਮ ਹੁੰਦੀ ਹੈ, ਠੀਕ ਹੈ। ਮੈਂ ਮਤਲਬ ਕਿ ਕੁਛ ਉਹ ਚੀਜ਼ਾਂ ਐਡ ਕਰਕੇ ਲਿਆਇਆ ਜਿਹੜੀਆਂ ਪਹਿਲਾਂ ਨੇ ਆਪਣੇ ਪੇਪਰਾਂ 'ਚ ਆਈਆਂ ਹੋਈਆਂ ਸੀ, ਤਾਂ ਕਰਕੇ ਜਿਹੜਾ ਹੈਗਾ ਗਾ ਆਪਾਂ ਕਲਾਸ ਵੀ ਥੋੜ੍ਹੀ ਜਿਹੀ ਜਿਹੜੀ ਕੱਲ੍ਹ ਨੂੰ ਆਪਾਂ ਦੋ ਪਾਰਟਾਂ 'ਚ ਕਰ ਰਹੇ ਹੈਗੇ। ਤੇ ਚਲੋ ਹੁਣ ਆਪਣੀ ਅਗਲੀ ਸਲਾਈਡ ਤੇ ਇੱਥੇ ਪੜ੍ਹਦੇ ਆਪਾਂ total area of Punjab. Punjab the total area ਕਿੰਨਾ? ਇਹ ਤਾਂ ਵੈਸੇ ਨਾਰਮਲ ਕੁਐਸਚਨ ਹੈ, ਇਹ ਤਾਂ ਪੰਜਾਬ ਪੁਲਿਸ ਦਾ ਤੇ ਪੀ ਟ੍ਰਿਪਲ ਸੀ ਦਾ ਫੇਵਰਟ ਕੁਐਸਚਨ ਹੈ, ਇਹ ਤਾਂ ਤੁਹਾਨੂੰ ਆਉਣਾ ਹੀ ਹੋਣਾ ਚਾਹੀਦਾ। ਤੇ ਵੀ ਪੰਜਾਬ ਦਾ ਟੋਟਲ ਏਰੀਆ ਕਿੰਨਾ, ਜੇ ਉਹ ਕਿਲੋਮੀਟਰ ਸਕੁਆਇਰ 'ਚ ਪੁੱਛਣ ਤਾਂ ਤਾਂ ਤੁਸੀਂ ਦੱਸੋਗੇ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਕਿਲੋਮੀਟਰ ਸਕੁਆਇਰ, ਜੇ ਉਹ ਇਸ ਟਰਮ 'ਚ ਪੁੱਛਣ, ਠੀਕ ਹੈ। ਜੇ ਉਹ ਸਕੁਆਇਰ ਮਾਈਲ 'ਚ ਪੁੱਛਣ ਵੀ ਕਿੰਨੇ ਮਾਈਲ ਏਰੀਆ, ਤਾਂ ਤੁਸੀਂ ਦੱਸੋਗੇ ਉੱਨੀ ਹਜ਼ਾਰ ਚਾਰ ਸੌ ਪੰਤਾਲੀ ਮਾਈਲਸ, ਠੀਕ ਹੈ। ਹੁਣ ਇਹ ਹੈ ਤੁਹਾਡੇ ਉੱਥੇ ਪੜ੍ਹਨ ਦਾ, ਤੁਹਾਡੇ ਕੁਐਸਚਨ ਪੜ੍ਹਨ ਦਾ ਤਰੀਕਾ ਸਹੀ ਹੋਣਾ ਚਾਹੀਦਾ ਵੀ ਤੁਸੀਂ ਕਿਲੋਮੀਟਰ ਲਿਖਿਆ ਹੋਇਆ ਜਾਂ ਉੱਥੇ ਮਾਈਲਸ ਲਿਖਿਆ ਹੋਇਆ। ਕਈ ਵਾਰੀ ਉੱਥੇ ਆਪਸ਼ਨ ਦੋ ਹੀ ਦਿੱਤੇ ਹੋਣਗੇ, ਫਿਰ ਤੁਸੀਂ ਕਹੋਗੇ ਸਰ ਆਪਸ਼ਨ ਵੀ ਦੋ ਹੀ ਦਿੱਤੇ ਹੋਏ ਸੀ, ਮੈਂ ਤਾਂ ਉਹ 'ਤੇ ਮਾਰਕ ਕਰਿਆ ਹੋਇਆ। ਉੱਥੇ ਤੁਸੀਂ ਦੇਖਣਾ ਵੀ ਲਿਖਿਆ ਕੀ ਹੋਇਆ, ਕਿਲੋਮੀਟਰ ਸਕੁਏਅਰ ਲਿਖਿਆ ਜਾਂ ਮਾਈਲ ਸਕੁਏਅਰ ਲਿਖਿਆ ਹੋਇਆ, ਠੀਕ ਹੈ। ਇਹ ਮਤਲਬ ਕਿ ਇਸ ਤਰੀਕੇ ਨਾਲ ਹੀ ਜਿਹੜਾ ਤੁਸੀਂ ਆਨਸਰ ਇਹਨੂੰ ਦੇ ਸਕਦੇ ਹੋ। ਤੇ then ਆ ਗਿਆ the area of the Punjab one point five four percent of the total geographical area of India. ਇਹਨਾਂ ਦਾ ਕਹਿਣ ਦਾ ਮਤਲਬ ਹੈ ਜਿਹੜਾ ਮਤਲਬ ਕਿ ਪੰਜਾਬ ਦਾ ਏਰੀਆ ਹੈ, ਇਹ ਸਾਰੇ ਭਾਰਤ ਦਾ ਕਿੰਨੇ ਪਰਸੈਂਟ ਹੈ, ਠੀਕ ਹੈ। ਇਹ ਇੱਕ ਮਿੰਟ, ਸੌਰੀ, ਨਕਸ਼ਾ ਥੋੜ੍ਹਾ ਜਿਹਾ ਆਪਣੇ ਤੋਂ ਗਲਤ ਬਣ ਗਿਆ। ਜਿਹੜਾ ਮੈਂ ਇੱਕ ਕਲਾਸ ਤੁਹਾਡਾ ਸਪੈਸ਼ਲ ਸੈਸ਼ਨ ਲੈ ਸੈਸ਼ਨ ਜਿਹੜਾ ਆਪਾਂ ਕਰ ਲਾਂਗੇ ਵੀ ਪੰਜਾਬ ਦਾ ਨਕਸ਼ਾ ਜਿਹੜਾ ਟ੍ਰਿਕਾਂ ਨਾਲ ਕਿਵੇਂ ਬਣਾਉਣਾ। ਕਈ ਵਾਰੀ ਕੁਐਸਚਨ ਆ ਜਾਂਦੇ ਆ ਕਿ ਵੀ ਬਾਊਂਡਰੀ ਦੱਸੋ ਕਿਹੜੇ ਜ਼ਿਲ੍ਹੇ ਦੀ ਕਿਹੜੇ ਨਾਲ ਲੱਗਦੀ ਹੈ ਬਾਊਂਡਰੀ। ਅਤੇ ਜਿਹੜਾ ਹੈਗਾ ਆਪਾਂ ਤੁਹਾਨੂੰ ਇੱਕ ਪੰਜਾਬ ਦਾ ਨਕਸ਼ੇ 'ਤੇ ਇੱਕ ਸੈਸ਼ਨ ਲੈ ਲਊ, ਪੰਜਾਬ ਦਾ ਨਕਸ਼ਾ ਨੂੰ ਟ੍ਰਿਕ ਨਾਲ ਕਿਵੇਂ ਯਾਦ ਰੱਖਣਾ ਅਤੇ ਜਿਹੜਾ ਹੈਗਾ ਤੁਸੀਂ ਉਹਨੂੰ ਕਿਸ ਤਰੀਕੇ ਨਾਲ ਡਰਾ ਕਰ ਸਕਦੇ ਹੋ ਜੇ ਤੁਹਾਨੂੰ ਕੋਈ ਐਮਰਜੈਂਸੀ ਹੋ ਜਾਵੇ, ਮਤਲਬ ਤੁਸੀਂ ਕੋਈ ਬਾਊਂਡਰੀ ਦੇਖਣੀ ਹੋਵੇ ਜਾਂ ਦੇਖਣਾ ਹੋਵੇ ਜ਼ਿਲ੍ਹੇ ਦੀ ਹੱਦ ਵੀ ਕਿਹੜੇ ਕਿਹੜੇ ਜ਼ਿਲ੍ਹੇ ਨਾਲ ਲੱਗਦੀ ਹੈ ਉਸ ਤਰੀਕੇ ਨਾਲ। ਅਤੇ ਮੈਂ ਤੁਹਾਨੂੰ ਇੱਕ ਸਪੈਸ਼ਲ ਸੈਸ਼ਨ ਜਿਹੜੀ ਸਪੈਸ਼ਲ ਵੀਡੀਓ ਬਣਾ ਕੇ ਪਾ ਦੂੰਗਾ ਵੀ ਪੰਜਾਬ ਦਾ ਜਿਹੜਾ ਤੁਸੀਂ ਨਕਸ਼ਾ ਉਹਨੂੰ ਕਿਵੇਂ ਡਰਾਅ ਕਰਨਾ, ਠੀਕ ਹੈ। ਅਤੇ ਜਿਹੜਾ ਹੁਣ ਆਪਾਂ ਪੁਆਇੰਟ ਪੜ੍ਹਿਆ ਸੀ, ਜਿਹੜਾ ਵੀ ਪੰਜਾਬ ਦਾ ਖੇਤਰਫਲ ਆ ਭਾਰਤ ਦੇ ਕੁੱਲ ਭੂਗੋਲਿਕ ਖੇਤਰਫਲ ਦਾ ਇੱਕ ਪੁਆਇੰਟ ਪੰਜ ਚਾਰ ਪਰਸੈਂਟ ਹੈ। ਅਤੇ ਇਹਨਾਂ ਦਾ ਕਹਿਣ ਦਾ ਮਤਲਬ ਹੈ ਜਿਹੜਾ ਪੰਜਾਬ ਦਾ ਹਿੱਸਾ ਨਾ ਇੰਨਾ ਕੁ ਜਿਹੜਾ ਪੰਜਾਬ ਦਾ ਉਰੇ ਹਿੱਸਾ ਆਪਣੇ ਕੋਲ, ਇਹ ਸਿਰਫ ਇੱਕ ਪੁਆਇੰਟ ਚੁਰੰਜਾ ਪਰਸੈਂਟ ਹੈ ਸਾਰੀ ਭਾਰਤ ਦੀ ਲੈਂਡ ਦਾ। ਬਾਕੀ ਮਤਲਬ ਕਿ ਬਾਕੀ ਜਿਹੜਾ ਹਿੱਸਾ ਉਹ ਦੂਜੀਆਂ ਸਟੇਟਾਂ ਕੋਲ ਹੈ। ਭਾਰਤ ਭਾਰਤ 'ਚੋਂ ਜਿਹੜਾ ਪੰਜਾਬ ਨੇ ਹਿੱਸਾ ਉਹ ਸਿਰਫ ਇੱਕ ਪੁਆਇੰਟ ਚੁਰੰਜਾ ਪਰਸੈਂਟ ਲੈਂਡ ਨਾਲ ਘਿਰਿਆ ਹੋਇਆ, ਠੀਕ ਹੈ। ਅਤੇ ਫਿਰ ਆ ਗਿਆ rank of Punjab area wise. Punjab the area wise rank ਕਿੰਨਾ, ਇਹ ਹੈਗਾ ਵੀਹ, ਮਤਲਬ ਕਿ ਪੰਜਾਬ ਵੀਹਵੇਂ ਸਥਾਨ 'ਤੇ ਆ। ਹੁਣ ਪਹਿਲੇ ਸਥਾਨ 'ਤੇ ਸਭ ਤੋਂ ਵੱਡੀ ਸਟੇਟ ਕਿਹੜੀ ਹੈ ਭਾਰਤ ਦੀ? ਇਹ ਹੈਗੀ ਰਾਜਸਥਾਨ। ਇਸ ਤਰੀਕੇ ਨਾਲ ਪੁੱਛ ਰਹੇ ਨੇ ਇਹ, ਠੀਕ ਹੈ। ਇਸ ਤਰੀਕੇ ਨਾਲ ਜਿਹੜਾ ਪੰਜਾਬ ਦਾ ਰੈਂਕ ਹੈ, ਪੰਜਾਬ ਦਾ ਰੈਂਕ ਹੈਗਾ ਵੀਹ, ਵੀਹਵਾਂ। Then rank of Punjab population wise, Punjab the population wise Ki rank ਹੈ ਇੰਡੀਆ ਦੇ ਵਿੱਚ ਵਿੱਚ। ਇਹ ਇੰਡੀਆ ਦੀ ਗੱਲ ਹੋ ਰਹੀ ਹੈ, ਇਹ ਨਹੀਂ ਮਤਲਬ ਕਿ ਵਰਲਡ ਲੈਵਲ ਦੀ ਗੱਲ ਨਹੀਂ ਹੋ ਰਹੀ, ਇਹ ਇੰਡੀਆ ਦੀ ਗੱਲ ਹੋ ਰਹੀ ਆ। ਇਹ rank of Punjab population wise in India, Punjab ਹੈਗਾ ਸੋਲ੍ਹਵੇਂ ਨੰਬਰ 'ਤੇ, ਠੀਕ ਹੈ। Then ਆਪਣਾ ਆ ਗਿਆ rank of Punjab study wise. Study wise ਪੜ੍ਹਾਈ ਵਾਲੇ ਪੱਖੋਂ ਪੰਜਾਬ ਆਪਣਾ ਜਿਹੜਾ ਹੈਗਾ ਨੀਚੇ ਗਿਰਿਆ ਹੋਇਆ, ਇੱਕੀਵਾਂ ਸਥਾਨ ਹੈ, ਅਠਾਈ ਕੁ ਸਟੇਟਾਂ ਨੇ ਆਪਣੇ ਭਾਰਤ 'ਚ ਅਤੇ ਪੰਜਾਬ ਜਿਹੜਾ ਹੈਗਾ ਇੱਕੀਵੇਂ ਸਥਾਨ 'ਤੇ ਆ। ਜਾਂ ਵੈਸੇ ਤਾਂ ਹੁਣ ਅੱਜ ਕੱਲ੍ਹ ਚੱਲਿਆ ਹੋਇਆ, ਵੈਸੇ ਤਾਂ ਆਪਣਾ ਪੰਜਾਬ ਬਹੁਤ ਅੱਗੇ ਆ, ਜਿਵੇਂ ਨਸ਼ਿਆਂ 'ਚ ਹੋ ਗਿਆ, ਠੀਕ ਆ, ਅਤੇ ਮਾੜੇ ਕੰਮਾਂ 'ਚ ਹੋ ਗਿਆ, ਰੀਲਾਂ 'ਚ ਜਾਂ ਆਪਣੇ ਸੋਸ਼ਲ ਮੀਡੀਆ 'ਤੇ ਲੱਚਰਤਾ ਫੈਲਾਉਣ 'ਚ ਬਹੁਤ ਅੱਗੇ ਹੋ ਰਹੇ ਨੇ ਲੋਕ। ਪਰ ਜਿਹੜਾ ਚੱਜ ਦੀ ਚੀਜ਼ ਸੀ ਉੱਥੇ ਆਪਣਾ ਪੰਜਾਬ ਪਿੱਛੇ ਆ। ਤਾਂ ਹੁਣ ਇਹ ਤੁਹਾਡੇ ਹੱਥ ਆ, ਤੁਸੀਂ ਆਉਣ ਵਾਲੀ ਨੈਕਸਟ ਜਨਰੇਸ਼ਨ ਨੂੰ ਤੁਸੀਂ ਕਿਵੇਂ ਗਾਈਡ ਕਰਨਾ, ਜਾਂ ਇਸ ਤਰੀਕੇ ਨਾਲ ਹੀ ਹਾਂ ਵੀ ਤੁਸੀਂ ਇੱਥੇ ਹੀ ਰਹੋ, ਬਸ ਆਪਦੀਆਂ ਰੀਲਾਂ ਪਾਈ ਜਾਓ। ਇਸ ਤਰੀਕੇ ਤੋਂ ਥੋੜ੍ਹਾ ਜਿਹਾ ਉੱਤੇ ਉੱਠੋ, ਸੋਚੋ ਕਿ ਅਸੀਂ ਕੀ ਸੀ ਅਤੇ ਹੁਣ ਕੀ ਹੋ ਗਏ। ਅਤੇ ਚਲੋ ਇੱਥੇ ਹੁਣ ਆਪਾਂ ਉਹ ਸ਼ਬਦ ਨਹੀਂ ਵਰਤ ਸਕਦੇ ਨਾ ਜਿਹੜੇ ਇਹਨਾਂ ਨੇ ਪੰਜਾਬ ਦਾ ਜਿੰਨਾ ਕੁ ਹਾਲਾਤ ਖਰਾਬ ਹੋਏ ਪਏ ਨੇ। ਹੁਣ ਆਪਾਂ ਆਪਦਾ ਜਿਹੜਾ ਹੈ ਅੱਗੇ ਦੇਖਦੇ ਹਾਂ।
ਤੇ then ਆ ਗਿਆ ਆਪਣੇ ਕੋਲ ਟੋਟਲ ਡਿਸਟ੍ਰਿਕਟ ਆਫ ਪੰਜਾਬ। ਇਹ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੋਊਗਾ, ਪਹਿਲਾਂ ਬਾਈ ਸੀ ਤੇ ਤੇਈਵਾਂ ਡਿਸਟ੍ਰਿਕਟ ਕਦੋਂ ਬਣਿਆ ਕੈਪਟਨ ਦੀ ਸਰਕਾਰ ਵੇਲੇ, ਕਿਹੜਾ? ਮਲੇਰਕੋਟਲਾ। ਇਹ ਵੀ ਆਪਾਂ ਅੱਗੇ ਪੜ੍ਹਦੇ ਹਾਂ। ਤੇ ਟੋਟਲ ਤੇਈ ਜ਼ਿਲ੍ਹੇ ਨੇ, ਤੇ ਜਿਹੜੇ ਮਤਲਬ ਕਿ ਨਿਊ ਬਣੇ ਹੋਏ ਨੇ ਉਹਨਾਂ ਜਿਨ੍ਹਾਂ ਤੇ ਕੁਐਸਚਨ ਬਣ ਸਕਦਾ, ਮੈਂ ਉਹ ਤਿੰਨੇ ਐਡ ਕਰ ਲਏ, ਇੱਕੀਵਾਂ, ਬਾਈਵਾਂ ਤੇ ਤੇਈਵਾਂ ਕਦੋਂ ਬਣੇ। ਇੱਕੀਵਾਂ ਕਿਹੜਾ ਬਣਿਆ? ਇੱਕੀਵਾਂ ਬਣਿਆ Fazilka. Fazilka separated from Firozpur on ਸਤਾਈ ਜੁਲਾਈ ਦੋ ਹਜ਼ਾਰ ਗਿਆਰਾਂ, ਠੀਕ ਹੈ। ਜਿਹੜਾ ਫਾਜ਼ਿਲਕਾ ਬਣਿਆ ਸੀਗਾ ਫਿਰੋਜ਼ਪੁਰ ਏਰੀਏ 'ਚੋਂ ਅਲੱਗ ਕਰਕੇ ਬਣਾਇਆ ਸੀ, ਕਦੋਂ? ਸਤਾਈ ਜੁਲਾਈ ਦੋ ਹਜ਼ਾਰ ਗਿਆਰਾਂ ਨੂੰ, ਠੀਕ ਹੈ। Then ਆਪਣੇ ਕੋਲ ਆ ਗਿਆ ਪਠਾਨਕੋਟ। ਪਠਾਨਕੋਟ ਸੈਪਰੇਟਡ ਫਰੋਮ ਗੁਰਦਾਸਪੁਰ, ਇਹ ਇਹ ਕਦੋਂ ਬਣਿਆ? ਇਹ ਵੀ ਬਣਿਆ ਸਤਾਈ ਜੁਲਾਈ ਦੋ ਹਜ਼ਾਰ ਗਿਆਰਾਂ ਨੂੰ, ਮਤਲਬ ਕਿ ਇਹ ਦੋਵੇਂ ਸੇਮ ਡੇਟ ਨੂੰ ਬਣੇ, ਠੀਕ ਹੈ। ਇੱਕੀਵਾਂ ਕਿਹੜਾ ਸੀ? ਫਾਜ਼ਿਲਕਾ। ਬਾਈਵਾਂ ਕਿਹੜਾ? ਪਠਾਨਕੋਟ। ਫਾਜ਼ਿਲਕਾ ਜਿਹੜਾ ਸੈਪਰੇਟ ਕਰਿਆ ਸੀ ਫਿਰੋਜ਼ਪੁਰ ਤੋਂ ਬਣਾਇਆ ਸੀਗਾ, ਤੇ ਪਠਾਨਕੋਟ ਜਿਹੜਾ ਬਣਾਇਆ ਸੀ ਉਹ ਬਣਾਇਆ ਸੀ ਗੁਰਦਾਸਪੁਰ ਤੋਂ, ਠੀਕ ਹੈ। Then ਆਪਣਾ ਮਲੇਰਕੋਟਲਾ। ਮਲੇਰਕੋਟਲਾ ਇਹ ਮਤਲਬ ਕਿ ਜਿਹੜਾ ਹੈਗਾ ਆਪਣੇ ਕੈਪਟਨ ਦੀ ਸਰਕਾਰ ਨੇ ਬਣਾਇਆ ਸੀਗਾ ਉਸ ਟਾਈਮ, ਮਤਲਬ ਕਿ ਇਸ ਤੋਂ ਪਹਿਲਾਂ ਆਪਣੇ ਮਾਨ ਸਰਕਾਰ ਤੋਂ ਪਹਿਲਾਂ ਕੈਪਟਨ ਸਰਕਾਰ ਆਈ ਸੀ ਤੇ ਉਸ ਟਾਈਮ ਬਣਾਇਆ ਹੋਇਆ ਸੀ ਇਹ। ਇਹ ਕਦੋਂ ਬਣਾਇਆ ਸੀ ਮਲੇਰਕੋਟਲਾ? ਪਹਿਲਾਂ ਤਾਂ ਐਂ ਦੱਸੋ ਵੀ ਕਿਤੋਂ ਅਲੱਗ ਕਰਿਆ ਸੀ। ਮਲੇਰਕੋਟਲਾ ਸੈਪਰੇਟ ਫਰੋਮ ਸੰਗਰੂਰ ਕਦੋਂ? ਚੌਦਾਂ ਮਈ ਦੋ ਹਜ਼ਾਰ ਇੱਕੀ, ਈਦ ਦੇ ਦਿਨ, ਮਤਲਬ ਕਿ ਜਿਹੜੀ ਮੁਸਲਮਾਨ ਆਪਣੀ ਕਮਿਊਨਿਟੀ ਸੀ ਉਹਨਾਂ ਨੂੰ ਮਤਲਬ ਕਿ ਇੱਕ ਤਰ੍ਹਾਂ ਦਾ ਤੋਹਫਾ ਦਿੱਤਾ ਸੀਗਾ ਕਿ ਜਿੱਥੇ ਜ਼ਿਆਦਾ ਮੁਸਲਮਾਨ ਕਮਿਊਨਿਟੀ ਹੈਗੀ ਹੈਗੀ ਉੱਥੇ ਉਹਨਾਂ ਨੂੰ ਮਲੇਰਕੋਟਲਾ ਡਿਸਟ੍ਰਿਕਟ ਅੱਡ ਬਣਾ ਕੇ ਦਿੱਤਾ, ਜਿੱਥੇ ਕਿ ਸਭ ਤੋਂ ਜ਼ਿਆਦਾ ਇਹ ਕੁਐਸਚਨ ਆਉਂਦਾ ਹੁੰਦਾ। ਇਹ ਇਸ ਵਾਰ ਵੀ ਦੇਖਣ ਨੂੰ ਮਿਲਿਆ ਸੀ ਕੁਐਸਚਨ ਕਿ ਪੰਜਾਬ 'ਚ ਸਭ ਤੋਂ ਵੱਧ ਮੁਸਲਿਮ ਪੋਪੂਲੇਸ਼ਨ ਕਿਹੜੀ ਡਿਸਟ੍ਰਿਕਟ 'ਚ ਆ, ਠੀਕ ਹੈ। ਮੁਸਲਿਮ ਪੋਪੂਲੇਸ਼ਨ ਇਹ ਮਲੇਰਕੋਟਲੇ 'ਚ ਆ। ਤੇ ਮਲੇਰਕੋਟਲੇ ਨੂੰ ਹੋਰ ਕੀ ਨਾਂ ਨਾਲ ਜਾਣਿਆ ਜਾਂਦਾ? ਮਲੇਰਕੋਟਲੇ ਨੂੰ ਕਹਿੰਦੇ ਨੇ ਬੁੱਕੇ ਆਫ the flowers. ਉੱਥੇ ਤੁਸੀਂ ਸੁਣਿਆ ਨਰਸਰੀਆਂ ਨੁਰਸਰੀਆਂ ਬਹੁਤ ਨੇ, ਤਾਂ ਕਰਕੇ ਜਿਹੜਾ ਹੈਗਾ ਮਲੇਰਕੋਟਲੇ ਨੂੰ ਬੁੱਕੇ ਆਫ the flowers ਕਿਹਾ ਜਾਂਦਾ, ਠੀਕ ਹੈ। ਤੇ ਹੁਣ ਚਲੋ ਆਪਾਂ ਜਿਹੜੀ ਆਪਣੀ ਅਗਲੀ ਸਲਾਈਡ 'ਤੇ ਚੱਲਦੇ ਹਾਂ। ਵੈਸੇ ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਸਾਰਿਆਂ ਨੂੰ ਸਮਝ ਆ ਰਿਹਾ ਹੋਊ, ਜੇ ਕੋਈ ਡਾਊਟ ਰਹਿੰਦਾ ਜਾਂ ਤੁਹਾਨੂੰ ਕੋਈ ਲੱਗਦਾ ਵੀ ਸਰ ਕੁਛ ਤੁਸੀਂ ਗਲਤ ਬੋਲ ਗਏ ਵੀ ਇਸ ਚੀਜ਼ 'ਚ, ਵੀ ਸਰ ਇੱਥੇ ਆਹ ਡਾਟਾ ਨਹੀਂ ਆਉਣਾ ਜਾਂ ਕੁਛ ਵੀ, ਤੁਸੀਂ ਉਹਦਾ ਕਮੈਂਟ ਜਿਹੜਾ ਨੀਚੇ ਛੱਡ ਦਿਓ, ਮੈਂ ਉਸ ਚੀਜ਼ ਨੂੰ ਆਪਾਂ ਜਿਹੜਾ ਹੈਗਾ ਚੈੱਕ ਕਰ ਲਾਂਗੇ। ਅਤੇ ਵੈਸੇ ਤਾਂ ਕੋਈ ਗਲਤੀ ਹੋਣੀ ਤਾਂ ਚਾਹੀਦੀ ਨਹੀਂ ਮੇਰੇ ਤੋਂ, ਪਰ ਕਈ ਵਾਰੀ ਹੁੰਦਾ ਨਾ ਦਿਮਾਗ ਹੋਰ ਪਾਸੇ ਹੁੰਦਾ, ਜਿਵੇਂ ਮੈਂ ਕੁਛ ਹੋਰ ਬੋਲ ਜਾਣਾ, ਤਾਂ ਤੁਸੀਂ ਉਸ ਚੀਜ਼ ਨੂੰ ਵੀ ਨੋਟ ਕਰਿਆ ਕਰੋ, ਨਾਲੇ ਆਪਦੀ ਜਿਹੜੀ ਤੁਹਾਡੀ ਆਪਦੇ ਦਿਮਾਗ ਨੂੰ ਧਿਆਨ ਰੱਖ ਕੇ ਪੜ੍ਹਿਆ ਕਰੋ, ਠੀਕ ਹੈ। ਅਤੇ ਹੁਣ ਚਲੋ ਆਪਾਂ ਅੱਗੇ ਦੇਖਦੇ ਹਾਂ। ਅੱਗੇ ਆਪਣੇ ਟੋਟਲ ਵਿਲੇਜਸ ਆਫ ਪੰਜਾਬ ਇਹ ਕਿੰਨੇ ਨੇ? ਬਾਰਾਂ ਹਜ਼ਾਰ ਪੰਜ ਸੌ ਚੁਰਾਸੀ ਅਤੇ ਬਾਰਾਂ ਹਜ਼ਾਰ ਅੱਠ ਸੌ ਚੁਰਾਨਵੇਂ। ਹੁਣ ਮੈਂ ਤੁਹਾਨੂੰ ਇਹਨਾਂ ਦੋਵਾਂ ਚੀਜ਼ਾਂ ਦਾ ਕਨਸੈਪਟ ਦੱਸਦਾ ਕੀ ਹੈ। ਜਿਹੜੇ ਬਾਰਾਂ ਹਜ਼ਾਰ ਅੱਠ ਸੌ ਚੁਰਾਸੀ ਪਿੰਡ ਨੇ, ਇੱਥੇ ਤਾਂ ਹੈਗੀ ਪੋਪੂਲੇਸ਼ਨ, ਠੀਕ ਹੈ, ਮਤਲਬ ਇਸ 'ਚ ਲੋਕ ਰਹਿੰਦੇ ਨੇ। ਤੇ ਜਿਹੜੇ ਬਾਰਾਂ ਹਜ਼ਾਰ ਅੱਠ ਸੌ ਚੁਰਾਨਵੇਂ ਪਿੰਡ ਨੇ ਇੱਥੇ ਹੈ ਨਹੀਂ ਗੀ, ਮਤਲਬ ਇਹ ਐ ਨਹੀਂ ਹੈਗਾ ਵੀ ਚੌਵੀ ਹਜ਼ਾਰ ਕੁਛ ਪਿੰਡ ਹੋ ਗਏ, ਪਿੰਡ ਤਾਂ ਇਹੀ ਨੇ ਬਾਰਾਂ ਹਜ਼ਾਰ ਅੱਠ ਸੌ ਚੁਰਾਨਵੇਂ। ਪਰ ਜਿਹੜੇ ਮਤਲਬ ਕਿ ਆਪਾਂ ਚਲੋ ਇਹਨੂੰ ਮਾਈਨਸ ਕਰ ਲੈਂਦੇ ਹਾਂ, ਜ਼ੀਰੋ ਨੌ ਚੋਂ ਅੱਠ ਇੱਕ ਅੱਠ ਚੋਂ ਪੰਜ ਤਿੰਨ। ਜਿਹੜੇ ਤਿੰਨ ਸੌ ਦਸ ਪਿੰਡ ਨੇ, ਇੱਥੇ ਪੋਪੂਲੇਸ਼ਨ ਨਹੀਂ ਹੈਗੀ, ਇੱਥੇ ਮਤਲਬ ਲੋਕ ਰਹਿੰਦੇ ਨਹੀਂ, ਇਹ ਪਿੰਡ ਸਿਰਫ ਨਾਮ ਦੀ ਨੇ, ਮਤਲਬ ਕੋਈ ਛੋਟੇ ਮੋਟੇ ਪਿੰਡ ਹੁੰਦੇ ਨੇ ਜਿਨ੍ਹਾਂ ਦਾ ਬਸ ਪਹਿਲਾਂ ਨਾਮ ਨਾਮ ਹੀ ਆ, ਉਸ ਤਰੀਕੇ ਨਾਲ ਆ ਮਤਲਬ। ਪਰ ਜੇ ਤੁਹਾਨੂੰ ਪੇਪਰ 'ਚ ਆਉਂਦੇ ਆ, ਦੋ ਹੀ ਆਪਸ਼ਨ ਆਉਂਦੇ, ਤਾਂ ਤੁਸੀਂ ਬਾਰਾਂ ਹਜ਼ਾਰ ਅੱਠ ਸੌ ਚੁਰਾਸੀ ਨੂੰ ਮਾਰਕ ਕਰਕੇ ਆਉਂਗੇ, ਠੀਕ ਹੈ। ਚਾਹੇ ਆਹ ਵੀ ਆਪਸ਼ਨ ਨਾਲ ਪਿਆ ਹੋਵੇ, ਪਰ ਜਿਹੜਾ ਹੈਗਾ ਤੁਸੀਂ ਬਾਰਾਂ ਹਜ਼ਾਰ ਅੱਠ ਸੌ ਚੁਰਾਸੀ ਨੂੰ ਮਾਰਕ ਕਰਕੇ ਆਉਂਗੇ। ਤੁਸੀਂ ਬਾਰਾਂ ਹਜ਼ਾਰ ਅੱਠ ਸੌ ਚੁਰਾਨਵੇਂ ਕਦੋਂ ਮਾਰਕ ਕਰਨਾ? ਜਦੋਂ ਇਹ ਆਪਸ਼ਨ ਨਾ ਹੋਵੇ ਪੇਪਰ 'ਚ। ਜਦੋਂ ਉਹ ਤੁਹਾਨੂੰ ਪੁੱਛਣ ਵੀ ਪੰਜਾਬ 'ਚ ਕੁੱਲ ਪਿੰਡ ਕਿੰਨੇ ਨੇ, ਤਾਂ ਬਾਰਾਂ ਹਜ਼ਾਰ ਅੱਠ ਸੌ ਚੁਰਾਨਵੇਂ, ਉਹ ਵੀ ਤਾਂ ਮਾਰਕ ਕਰਨਾ ਜੇ ਤੁਹਾਡੇ ਕੋਲ ਬਾਰਾਂ ਹਜ਼ਾਰ ਅੱਠ ਸੌ ਚੁਰਾਸੀ ਦਾ ਆ ਬਾਰਾਂ ਹਜ਼ਾਰ ਪੰਜ ਸੌ ਚੁਰਾਸੀ ਦਾ ਜਿਹੜਾ ਹੈਗਾ ਤੁਹਾਡੇ ਕੋਲ ਆਪਸ਼ਨ ਨਾ ਹੋਵੇ ਤਾਂ ਮਾਰਕ ਕਰਨਾ, ਨਹੀਂ ਬਾਰਾਂ ਹਜ਼ਾਰ ਪੰਜ ਸੌ ਚੁਰਾਸੀ ਜਿਹੜਾ ਹੈਗਾ ਤੁਸੀਂ ਇਹੀ ਕੁਐਸਚਨ ਮਾਰਕ, ਇਹੀ ਜਿਹੜਾ ਆਪਸ਼ਨ ਆ ਮਾਰਕ ਕਰਨਾ, ਠੀਕ ਹੈ। Then ਹੁਣ ਆਪਣਾ ਚੱਲਦੇ ਹਾਂ average height of the Punjab above the sea level, ਵੀ ਪੰਜਾਬ ਦੀ ਜਿਹੜੀ ਹਾਈਟ ਕਿੰਨੀ ਆ ਸੀ ਲੈਵਲ ਤੋਂ, ਇਹ ਹੈਗੀ ਤਿੰਨ ਸੌ ਮੀਟਰ। ਜੇ ਮੀਟਰਾਂ 'ਚ ਪੁੱਛ ਲਈ ਤਿੰਨ ਸੌ ਮੀਟਰ, ਜਾਂ ਫਿਰ ਜੇ ਫਿੱਟਾਂ 'ਚ ਫੁੱਟਾਂ 'ਚ ਪੁੱਛ ਲਈ ਤਾਂ ਨੌ ਸੌ ਅੱਸੀ ਫਿੱਟ, ਠੀਕ ਹੈ। ਇਹ ਮੈਂ ਇੱਥੇ ਤੁਹਾਨੂੰ ਪੀ ਡੀ ਐਫ 'ਚ ਕਰੈਕਟ ਕਰਕੇ ਦੇ ਦੂੰਗਾ, ਨੌ ਸੌ ਅੱਸੀ ਫਿੱਟ, ਠੀਕ ਹੈ। ਤੇ ਪੰਜਾਬ 'ਚ ਕਿੰਨੀਆਂ ਨਦੀਆਂ ਵਗਦੀਆਂ ਨੇ? Three rivers flow through the Punjab, ਕਿਹੜੀਆਂ ਕਿਹੜੀਆਂ? ਰਾਵੀ, ਬਿਆਸ, ਸਤਲੁਜ। ਤੇ ਹੁਣ ਇਹ ਪੁੱਛਿਆ ਸੀ ਕੁਐਸਚਨ ਕਿ ਰਾਵੀ ਕਿੰਨੇ ਜ਼ਿਲ੍ਹਿਆਂ ਨੂੰ ਟੱਚ ਕਰਦੀ ਆ, ਇਹ ਹੈਗੀ ਆ ਤਿੰਨ ਨੂੰ, ਠੀਕ ਹੈ। ਮੈਂ ਤੁਹਾਨੂੰ ਇੱਕ ਵਾਰ ਆਪਾਂ ਜਿਹੜਾ ਪੰਜਾਬ ਦਾ ਮੈਪ ਡਰਾ ਕਰ ਲੈਂਦੇ ਹਾਂ, ਟੈਂਪਰੇਰੀ ਆ। ਜਿਹੜੀ ਰਾਵੀ ਲੰਘਦੀ ਆਪਣੀ ਉਰੋਂ ਇਹ ਇਸ ਤਰੀਕੇ ਨਾਲ ਜਾਂਦੀ ਹੈ, ਠੀਕ ਹੈ। ਰਾਵੀ ਤਿੰਨ ਜ਼ਿਲ੍ਹਿਆਂ ਨੂੰ ਟੱਚ ਕਰਦੀ। ਤੇ ਫਿਰ ਆਪਣੀ ਆ ਗਈ ਬਿਆਸ, ਬਿਆਸ ਆ ਗਈ ਆਪਣੀ ਇਸ ਤਰੀਕੇ ਨਾਲ, ਸਤਲੁਜ ਆ ਗਈ ਆਪਣੀ ਇਸ ਤਰੀਕੇ ਨਾਲ, ਠੀਕ ਹੈ। ਮਤਲਬ ਇਹ ਇੱਥੇ ਆ ਕੇ ਹਰੀਕੇ ਪੱਤਣ ਮਿਲ ਜਾਂਦੀਆਂ ਨੇ। ਤੇ ਜਿਹੜੀ ਰਾਵੀ ਰਿਵਰ ਹੈ ਇਹ ਤਾਂ ਆਪਣੀ ਕਰਦੀ ਹੈ ਤਿੰਨ ਜ਼ਿਲ੍ਹਿਆਂ ਨੂੰ ਟੱਚ, ਜਿਹੜੀ ਬਿਆਸ ਰਿਵਰ ਹੈ ਇਹ ਆਪਣੀ ਕਰਦੀ ਹੈਗੀ ਛੇ ਜ਼ਿਲ੍ਹਿਆਂ ਨੂੰ ਟੱਚ, ਤੇ ਜਿਹੜੀ ਸਤਲੁਜ ਰਿਵਰ ਹੈ ਇਹ ਕਰਦੀ ਹੈ ਨੌ ਜ਼ਿਲ੍ਹਿਆਂ ਨੂੰ ਟੱਚ। ਇਹ ਤੁਸੀਂ ਸੀਕੁਐਂਸ ਵਾਈਜ਼ ਯਾਦ ਰੱਖ ਸਕਦੇ ਹੋ, ਤਿੰਨ ਛੇ ਨੌ। ਤੇ ਸਭ ਤੋਂ ਉੱਪਰ ਵੀ ਕਿਹੜੀ ਹੈ? ਰਾਵੀ, ਦੋ ਤੇ ਆਪਣੀ ਕਿਹੜੀ ਹੈਗੀ ਬਿਆਸ, ਤੇ ਤੀਜੇ ਤੇ ਆਪਣੀ ਕਿਹੜੀ ਹੈਗੀ? ਤੀਜੇ ਤੇ ਹੈਗੀ ਆਪਣੀ ਸਤਲੁਜ, ਠੀਕ ਹੈ। ਇਹ ਤੁਸੀਂ ਮਤਲਬ ਆਪਦਾ ਜਿਹੜਾ ਹੈਗਾ ਇਹ ਤਾਂ ਮਤਲਬ ਕਿ ਨਾਰਮਲ ਚੀਜ਼ ਆ, ਸਭ ਤੋਂ ਉੱਤੇ ਰਾਵੀ, ਬਿਆਸ, ਸਤਲੁਜ ਤੇ ਤਿੰਨ ਛੇ ਨੌ, ਇਹ ਤੁਸੀਂ ਇਸ ਤਰੀਕੇ ਨਾਲ ਸੀਕੁਐਂਸ ਯਾਦ ਕਰ ਸਕਦੇ ਹੋ। ਤੇ ਕੱਲ੍ਹ ਨੂੰ ਮੈਂ ਜਾਂ ਅੱਜ ਹੀ ਘੰਟੇ ਦੋ ਘੰਟੇ ਤੱਕ ਤੁਹਾਡਾ ਇੱਕ ਸਪੈਸ਼ਲ ਸੈਸ਼ਨ ਲੈ ਲਊ, ਪੰਜ ਕੁ ਮਿੰਟਾਂ ਦਾ ਜਾਂ ਸੱਤ ਪੰਜ ਸੱਤ ਮਿੰਟਾਂ ਦਾ ਹੋਊਗਾ, ਜਿਸ 'ਚ ਆਪਾਂ ਪੰਜਾਬ ਦਾ ਜਿਹੜਾ ਮੈਪ ਆ ਉਹਨੂੰ ਡਰਾ ਕਰਨਾ ਸਿੱਖ ਲਾਂਗੇ ਵਿਦ ਟ੍ਰਿਕਸ, ਕਿ ਵੀ ਇੱਥੇ ਕਿਹੜਾ ਜ਼ਿਲ੍ਹਾ, ਇੱਥੇ ਕਿਹੜਾ ਜ਼ਿਲ੍ਹਾ, ਆਪਾਂ ਪੂਰੀ ਮਤਲਬ ਕਿ ਇੱਕ ਟ੍ਰਿਕ ਨਾਲ ਜਿਹੜਾ ਹੈਗਾ ਪੰਜਾਬ ਦਾ ਜਿਹੜਾ ਮੈਪ ਆਪਾਂ ਪੂਰੀ ਤਰੀਕੇ ਨਾਲ ਸਿੱਖ ਲਾਂਗੇ, ਠੀਕ ਹੈ। ਇਹ ਮੈਂ ਤੁਹਾਡਾ ਸੈਸ਼ਨ ਜਿਹੜਾ ਪੰਦਰਾਂ ਵੀਹ ਮਿੰਟਾਂ 'ਚ ਮਤਲਬ ਕਿ ਤੁਹਾਨੂੰ ਅਪਲੋਡ ਕਰ ਦੂੰਗਾ ਤੇ ਤੁਸੀਂ ਇਹਨੂੰ ਚੈੱਕ ਕਰ ਲਿਓ ਤੇ ਤੁਸੀਂ ਸਿੱਖ ਸਕਦੇ ਹੋ ਇਸ ਤਰੀਕੇ ਨਾਲ ਵੀ ਪੰਜਾਬ ਦਾ ਮੈਪ ਅਸੀਂ ਕਿਵੇਂ ਬਣਾਉਣਾ, ਜਾਂ ਪੇਪਰ 'ਚ ਸਾਨੂੰ ਕੋਈ ਕੁਐਸਚਨ ਆ ਗਿਆ ਤਾਂ ਅਸੀਂ ਉਸ ਨੂੰ ਮੈਪ ਥਰੂ ਕਿਵੇਂ ਸੋਲਵ ਕਰ ਸਕਦੇ ਹਾਂ। ਤੇ then ਆ ਗਿਆ ਆਪਣੇ ਕੋਲ next point, the Upper Bari Doab originated from the Madhopur near Pathankot. ਜਿਹੜਾ ਅੱਪਰ ਬਾਰੀ ਦੁਆਬ ਹੈ, ਅੱਪਰ ਬਾਰੀ ਦੁਆਬ ਕਿਹੜਾ ਆ ਗਿਆ? ਜਿਹੜਾ ਇਹ ਏਰੀਆ, ਠੀਕ ਹੈ, ਆ ਗਿਆ ਇਹ ਏਰੀਆ। ਤੇ ਵੀ ਇਹ ਕਿੱਥੋਂ ਸਟਾਰਟ ਹੁੰਦਾ? ਇਹ ਮਾਧੋਪੁਰ ਤੋਂ ਸਟਾਰਟ ਹੁੰਦਾ। ਮਾਧੋਪੁਰ ਕਿੱਥੇ ਹੈ? ਪਠਾਨਕੋਟ ਦੇ ਲਾਗੇ ਆ, ਠੀਕ ਹੈ, ਪਠਾਨਕੋਟ ਡਿਸਟ੍ਰਿਕਟ 'ਚ ਹੀ ਹੈ।
Then ਆਪਣਾ ਆ ਗਿਆ ਜਿਹੜੀ ਇਹ ਪੁਆਇੰਟ ਆ ਨਾ, ਇਹ ਪੁਆਇੰਟ ਦਾ ਵੈਸੇ ਕੋਈ ਮਤਲਬ ਤਾਂ ਬਣਦਾ ਨਹੀਂ, ਇਹ ਕੁਐਸਚਨ ਆਇਆ ਹੋਇਆ ਸੀ, ਮੈਂ ਇਹਨੂੰ ਤਾਂ ਐਡ ਕਰਕੇ ਲਿਆਇਆ ਪੁਆਇੰਟ ਨੂੰ। The seasonal streams in Punjab is known as choa. ਇਹ ਹੁਣ ਜਿਹੜੇ ਪਿੰਡਾਂ ਦੇ, ਮਤਲਬ ਕਿ ਪਿੰਡਾਂ ਦੇ ਸਟੂਡੈਂਟ ਦੇਖ ਰਹੇ ਨੇ, ਉਹਨਾਂ ਨੂੰ ਪਤਾ ਚੋਆ ਕਿਹਨੂੰ ਕਹਿੰਦੇ ਆ। ਅਤੇ ਮਤਲਬ ਕਿ ਸੀਜ਼ਨਲ ਸਟਰੀਮ ਹੁੰਦੀ ਆ, ਮਤਲਬ ਕਿ ਮੌਸਮੀ ਨਦੀਆਂ, ਜਿਵੇਂ ਹੁਣ ਆਪਣੇ ਘੱਗਰ ਹੈਗੀ, ਉਹ ਮਾਨਸਾ ਜਾਂ ਸੰਗਰੂਰ ਵਾਲੀ ਸਾਈਡ ਆ, ਉੱਥੇ ਸਿਰਫ ਉਦੋਂ ਪਾਣੀ ਆਉਂਦਾ ਜਦੋਂ ਮੀਂਹ ਹੁੰਦਾ। ਅਤੇ ਉਸ ਤਰੀਕੇ ਨਾਲ ਮਤਲਬ ਕਿ ਜਿਹੜੀਆਂ ਸੀਜ਼ਨਲ ਸਟਰੀਮ ਹੁੰਦੀਆਂ ਉਹਨਾਂ ਨੂੰ ਪੰਜਾਬ 'ਚ ਚੋਆ ਕਿਹਾ ਜਾਂਦਾ। ਇਹ ਕੁਐਸਚਨ ਆਇਆ ਹੋਇਆ, ਤਾਂ ਕਰਕੇ ਮੈਂ ਇਸ ਲਈ ਜਿਹੜਾ ਹੈਗਾ ਇਹਨੂੰ ਐਡ ਕੀਤਾ, ਠੀਕ ਹੈ। ਤਾਂ ਇਹਨੂੰ ਤੁਸੀਂ ਆਪਦੀ ਨੋਟ ਕਰ ਲਿਓ ਸਾਰੀ ਚੀਜ਼ਾਂ ਨੂੰ। ਅਤੇ ਹੁਣ ਚੱਲਦੇ ਆਪਾਂ ਅੱਗੇ। ਅਤੇ ਚਲੋ ਬਸ ਜਿਹੜੀ ਅੱਜ ਦੀ ਕਲਾਸ ਇੰਨੀ ਸੀ। ਵੈਸੇ ਮੈਂ ਆਪਦੇ ਤਰੀਕੇ ਨਾਲ ਮਤਲਬ ਫੁੱਲ ਕੰਪਲੀਟ ਇਨਫੋਰਮੇਸ਼ਨ ਲੈ ਕੇ ਆ ਰਿਹਾ ਜਿੰਨੀ ਕੁ ਜ਼ਰੂਰੀ ਆ। ਫਾਲਤੂ ਵੀ ਬਹੁਤ ਕੁਛ ਆ, ਪਰ ਆਪਾਂ ਉਹ ਐਡ ਆਪਣੀ ਕਰਨੀ ਆ ਜਿਹੜੀਆਂ ਚੀਜ਼ਾਂ ਜ਼ਰੂਰੀ ਨਹੀਂ ਹੈਗੀਆਂ, ਠੀਕ ਆ। ਆਪਾਂ ਸਿਰਫ ਜ਼ਰੂਰੀ ਜ਼ਰੂਰੀ ਚੀਜ਼ਾਂ ਹੀ ਰੱਖਣੀਆਂ। ਅਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਨੇ, ਉਹ ਆਪਣੇ ਚੈਨਲ ਨੂੰ ਕਰ ਲਿਓ SUBSCRIBE ਅਤੇ ਨਾਲ ਹੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਆਉਣ ਵਾਲੀ ਕਲਾਸਾਂ ਦੀ ਇਨਫੋਰਮੇਸ਼ਨ ਮਿਲ ਸਕੇ। ਅਤੇ ਜਿਹੜੇ ਤੁਹਾਡੇ ਨਾਲ ਤੁਹਾਡੇ ਦੋਸਤ ਮਿੱਤਰ ਤਿਆਰੀ ਕਰ ਰਹੇ ਨੇ, ਉਹ ਤੁਸੀਂ ਉਹਨਾਂ ਨਾਲ ਚੈਨਲ ਨੂੰ ਜ਼ਰੂਰ ਸ਼ੇਅਰ ਕਰਿਓ, ਠੀਕ ਹੈ। ਅਗਰ ਕਿਸੇ ਨੂੰ ਕੋਈ ਵੀ ਡਾਊਟ ਹੋਇਆ ਤਾਂ ਉਹ ਆਪਣਾ ਨੀਚੇ ਕਰ ਦਿਓ ਕਮੈਂਟ, ਆਪਾਂ ਉਹਨਾਂ ਨੂੰ ਰਿਪਲਾਈ ਵੀ ਦੇ ਦਾਂਗੇ। ਅਤੇ ਅਗਰ ਕਿਸੇ ਨੂੰ ਇਸ ਦੀ ਪੀ ਡੀ ਐਫ ਚਾਹੀਦੀ ਆ ਤਾਂ ਜਿਹੜਾ ਆਪਣਾ ਟੈਲੀਗ੍ਰਾਮ ਚੈਨਲ ਹੈ, ਉਹਦੇ ਲਿੰਕ ਨੂੰ ਤੁਸੀਂ ਜੁਆਇਨ ਕਰ ਸਕਦੇ ਹੋ, ਅਤੇ ਉੱਥੇ ਆਪਾਂ ਜਿਹੜੀਆਂ ਸਾਰੀਆਂ ਕਲਾਸਾਂ ਦੀ ਪੀ ਡੀ ਐਫ ਨਾਲ ਦੀ ਨਾਲ ਪਾ ਦਿੰਦੇ ਹੁੰਦੇ ਹਾਂ ਕਲਾਸ ਤੋਂ ਬਾਅਦ, ਅਤੇ ਤੁਸੀਂ ਉਹਨੂੰ ਉੱਥੇ ਜਾ ਕੇ ਉਹਨੂੰ ਜੁਆਇਨ ਕਰ ਸਕਦੇ ਹੋ। ਅਗਰ ਕੋਈ ਡਾਊਟ ਹੋਇਆ ਤਾਂ ਕਮੈਂਟ ਕਰ ਦਿਓ। ਅਤੇ ਚਲੋ ਬਸ ਜਿਹੜੀ ਅੱਜ ਦੀ ਕਲਾਸ ਇੰਨੀ ਸੀ। ਵੱਧਦੇ ਰਹੋ, ਤਰੱਕੀ ਕਰਦੇ ਰਹੋ। ਮੈਂ ਉਮੀਦ ਕਰਦਾ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। Thank you.